ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਠਾਣਾ ਮਹਿਣਾ ਦੇ ਨਜ਼ਦੀਕ ਇੱਕ ਕਾਰ-ਟਰੱਕ ਹਾਦਸਾ ਵਾਪਰਿਆ ਕਾਰ ਖੜੇ ਟਰੱਕ ਦੇ ਪਿੱਛੇ i20 ਆ ਕੇ ਵੱਜੀ ਜਿਸ ਵਿੱਚ ਸਵਾਰ ਇੱਕ ਵਿਅਕਤੀ ਦੀ ਮੌਤ ਇੱਕ ਗੰਭੀਰ ਜ਼ਖਮੀ ਮੌਕੇ ਤੇ ਐਸਐਚਓ ਠਾਣਾ ਮਹਿਣਾ ਪਹੁੰਚੇ ਅਤੇ ਉਹਨਾਂ ਨੇ ਕੀ ਜਾਣਕਾਰੀ ਦਿੱਤੀ ਆਓ ਸੁਣਿਐ ਅੱਜ ਅਮੀ ਮੋਗਾ ਲੁਧਿਆਣਾ ਰੋਡ ਤੇ ਇੱਕ ਟਰੱਕ ਨੰਬਰ BB 12D 9985 ਸੜਕ ਤੋਂ ਥੱਲੇ ਮੋਗਾ ਰੋਡ ਵੱਲ ਨੂੰ ਖੜਾ ਸੀਗਾ ਇਹਦੇ ਪਿੱਛੋਂ ਲੁਧਿਆਣਾ ਰੋਡ ਵੱਲੋਂ ਇੱਕ i20 ਕਾਰ ਜਿਸ ਦਾ ਨੰਬਰ BB05 डबल A 9900 ਬੜੀ ਤੇਜ਼ ਰਫ਼ਤਾਰ ਨਾਲ ਆਈ ਜਿਹੜੀ ਕੀ ਪਤਾ ਨਹੀਂ ਡਰਾਈਵਰ ਦੀ ਹੱਥ ਲੱਗੀ ਜਾਂ ਕਿੱਦਾਂ ਆਇਆ ਉਹਦੇ ਵਿੱਚ 3 ਵੇਕੀ ਸਵਾਰ ਸੀਗੇ ਬੜੀ ਬੁਰੀ ਤਰ੍ਹਾਂ ਆ ਕੇ ਟਰੱਕ ਦੇ ਪਿੱਛੇ ਵੱਜ ਗਈ ਆ ਉਹਦੇ ਵਿੱਚ ਅਜੀਤ ਸਿੰਘ ਜਿੰਦਰ ਹਰਬੰਸ ਸਿੰਘ ਵਾਸੀ ਜੀਰਾ ਫਾਜ਼ਮ ਸਿੰਘ ਤੇ ਗੁਰਜੀਤ ਸਿੰਘ ਇਹ ਜਿੰਨੇ ਬੰਦੇ ਬੜੀ ਬੁਰੀ ਤਰ੍ਹਾਂ ਇੰਜਰਡ ਹੋ ਗਏ ਸੀਗੇ ਜਿਹਦੇ ਵਿੱਚ ਫਾਜ਼ਮ ਸਿੰਘ ਦੀ ਡੈਥ ਹੋ ਗਈ ਹੈ ਤੇ ਸਾਨੂੰ ਇਨਫੋਰਮੇਸ਼ਨ ਆ ਗਈ ਹੈ ਕਿ ਜਿਹੜਾ ਫਾਜ਼ਮ ਸਿੰਘ ਦੀ ਡੈੱਡ ਬਾਡੀ ਉਹ ਸਿਵਲ ਹਸਪਤਲ ਚੱਲਿਆ ਦੂਜਾ ਜਿਹੜਾ ਇੰਜਰਡ ਬੰਦਾ ਉਹ ਹੈਗਾ ਉੱਥੇ ਮੈਡੀਕਿਟੀ ਕਾਫੀ ਬਲੀਫ ਪਾਰਟੀ ਡਿਫਿਊਟ ਕਰ ਦਿੱਤੀ ਹੈ ਉਹਨਾਂ ਦੇ ਬਿਆਨ ਅਸਲ ਕਰਕੇ ਜੋ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਟ੍ਰੈਫਿਕ ਨਿਰਵਿਘਨ ਚੱਲ ਰਹੀ ਹੈ ਧੰਨਵਾਦ